ਅਸੀਂ ਇੱਥੇ ਪ੍ਰੂਫ ਡਾਕਟਰ ਦੁਆਰਾ ਹੌਂਦੀਪੀ ਲੈਂਸ ਕਲੱਬ ਇੰਟਰਨੈਸ਼ਨਲ ਵੱਲੋਂ ਅੱਖਾਂ ਦਾ ਫ੍ਰੀ ਅਪਰੇਸ਼ਨ ਕੈਂਪ ਲਾਉਣ ਵਾਸਤੇ ਆਏ ਸੀ ਉਹਦੇ ਵਾਸਤੇ ਜਿਹੜਾ 50 ਦੇ ਲਗਭਗ ਜਿਹੜਾ ਮਰੀਜ਼ ਦੇਖੇ ਗਏ ਨੇ ਜਿਦੇ ਵਿੱਚੋਂ 40 ਮਰੀਜ਼ ਜਿਹੜੇ ਆ ਅੱਖਾਂ ਦੇ ਅਪਰੇਸ਼ਨ ਵਾਸਤੇ ਸਿਲੈਕਟ ਕੀਤੇ ਗਏ ਨੇ ਅਸੀਂ ਜਪੂ ਸਾਹਿਬ ਨੇ ਜਿਹੜੇ ਕੇ ਸਾਡੇ ਕਲੱਬ ਦੇ ਸਖਤਰ ਨੇ ਸ਼ਿਆਹਪੁਰ ਸਮਰਪਣ ਐਕਟਿਵ ਦੇ ਉਹਨਾਂ ਦੀ ਪੈਰ ਕਦਮੀ ਤੇ ਇੱਥੇ ਆਏ ਆ ਮੈਂ ਲੈਂਜ਼ ਕਲੱਬ ਰਹਾਣਾ ਜੱਟਾ ਕੋਹਿੰਡੂ ਦੇ ਪ੍ਰੈਜ਼ੀਡੈਂਟ ਵਜੋਂ ਇੱਥੇ ਸਾਰੇ ਆਏ ਹੋਏ ਸਰਵਨਾ ਦਾ ਧੰਨਵਾਦ ਕਰਦਾ ਆ ਖਾਸ ਤੌਰ ਤੇ ਡਾਕਟਰ ਸਰਜੀਤ ਸਿੰਘ ਜੀ ਜਿਹੜੇ ਆਗਮਨਪੁਰ ਹਸਤਾੜ ਤੋਂ ਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਸਰਦਾਰ ਸ਼ਰੀਰ ਜਿੰਦਰ ਪ੍ਰਸਾਦ ਜੀ ਲਾਇਨਰ ਜਿੰਦਰ ਪ੍ਰਸਾਦ ਜੀ ਲਾਇਨ ਖੜਕ ਸਿੰਘ ਜੀ ਜਿਹੜੇ ਚੇਚੇ ਤੌਰ ਤੇ ਇੱਥੇ ਆਏ ਨੇ ਮੇਰੇ ਨਾਲ ਡਿਫਟੀ ਡਿਸਟ੍ਰਿਕਟ ਗਵਰਨਰ ਜਤਿੰਦਰ ਪਾਲ ਜੀ ਤੇ ਸਾਥੀ ਆਏ ਨੇ ਉਹਨਾਂ ਸਾਰਿਆਂ ਦਾ ਹੀ ਧੰਨਵਾਦ ਖਾਸ ਤੌਰ ਤੇ ਨਗਰ ਨੁਆਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸਹਿਯੋਗ ਦਿੱਤਾ ਆ ਪਿਛਲੇ ਦਿਨੀ ਵੀ ਅਸੀਂ ਇੱਕ ਨੈਸ਼ਨਲ Winner ਲੜਕੀ ਨੂੰ ਇੱਥੇ ਮੈਕ ਟੌਰ ਤੇ ਵੀ ਇਹ ਸਨਮਾਨਿਤ ਕੀਤਾ ਸੀ ਕਿੰਨਾ ਉਤਸ਼ਾਹ ਕਰਨ ਵਾਸਤੇ ਕੰਮ ਕੀਤਾ ਸੀ ਜਫੂ ਸਾਹਿਬ ਸਮਰਪਣ ਕਮੇਟੇ ਪ੍ਰਧਾਨ ਸਿੱਧੂ ਸਾਹਿਬ ਜਿਹੜੇ ਕਿ ਬਹੁਤ ਹੀ ਸਰਗਰਮੀ ਨਾਲ ਸਮਾਜ ਸੇਵਾ ਦੇ ਖੇਤਰ ਵਿੱਚ ਜੁਟੇ ਹੋਏ ਆ ਇਹਨਾਂ ਸਾਰੇ ਹੀ ਵੀਰਾਂ ਦਾ ਧੀਣੀ ਹਾਂ ਧੰਨਵਾਦੀ ਹਾਂ ਤੇ ਬਾਹਰੋਂ ਆਏ ਮਹਿਮਾਨਾਂ ਦਾ ਤੇ ਨਗਰ ਨਿਵਾਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਜਿਆਦਾ ਸਹਿਯੋਗ ਦਿੱਤਾ ਵੈਹੜੀ ਕੀ ਕਾਲਸਾ ਵੈਹੜੀ ਕੀ ਫਤੇ ਜੈ ਲੈਨਿਸਮ 30 ਮਾਰਚ 2025 ਦਿਨ ਐਤਵਾਰ ਨੂੰ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਜੋਖੂ ਮੱਲਾ ਅਰਸਾਲਾ ਪਿੰਡ ਪਾਮ ਵਿਖੇ ਲਗਾਇਆ ਗਿਆ ਜਿਸ ਵਿੱਚ ਡਾਕਟਰ ਸਰ ਸਰਜੀਤ ਸਿੰਘ ਜੀ ਆਈ ਹਸਪੀਟਲ ਆਦਮਪੁਰ ਤੋਂ ਆ ਕੇ ਉਹਨਾਂ ਨੇ 232 ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਸ ਦੇ ਵਿੱਚੋਂ ਕੋਈ 40 ਪੇਸ਼ੈਂਟ ਅੱਖਾਂ ਦੇ ਆਪਰੇਸ਼ਨ ਦੇ ਜਿਨ੍ਹਾਂ ਨੂੰ ਲੈਂਸ ਪਾਏ ਜਾਣਗੇ ਮੁਫਤ ਲੈਂਸ ਪਾਏ ਜਾਣਗੇ ਮੁਫਤ ਦਵਾਈਆਂ ਉਹਨਾਂ ਨੂੰ ਸਭ ਕੁਝ ਦਿੱਤਾ ਜਾਊਗਾ ਸੋ ਅੱਜ ਦਾ ਇਹ ਮਿਸ਼ਨ ਸਾਡਾ ਜਿਸ ਦੇ ਵਿੱਚ 232 ਦੀ OPD ਹੋਈ ਹੈ 225 ਮਰੀਜ਼ तकरीबन ਸਾਡੇ ਕੋਲ ਆਏ ਆ ਤੇ ਉਹਨਾਂ ਵਿੱਚੋਂ ਇਹ 40 ਪੇਸ਼ੈਂਟ ਅੱਖਾਂ ਦੇ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਹਨ ਉਹ ਪਾਏ ਗਏ ਸੋ ਉਹਨਾਂ ਨੂੰ 6 April 225 ਨੂੰ ਸਵੇਰੇ 8 ਵਜੇ ਇੱਥੇ ਹੀ ਬੁਲਾਇਆ ਹੈ ਇਸ ਇੱਥੋਂ ਲੈ ਕੇ ਜਾਵਾਂਗੇ ਆਦਮਪੁਰ ਆਈ ਹਸਪੀਟਲ ਲਾਉਂਜ ਕਲੱਬ ਆਈ ਹਸਪੀਟਲ ਜੋ ਆਦਮਪੁਰ ਵਿੱਚ ਹੈ ਉੱਥੇ ਜਾ ਕੇ ਆਪਰੇਸ਼ਨ ਹੋਣਗੇ